ਜ਼ਿੰਦਗੀ 'ਚ Hans Raj Hans ਨੇ ਗਵਾਇਆ ਕੀ ਹੈ?
ਸਭ ਤੋਂ ਮਹਿੰਗੀ ਚੀਜ਼ ਮੇਰੀ ਮਾਂ ਔਰ ਪਿਓ। ਪਹਿਲਾ ਇਲੈਕਸ਼ਨ ਹਰਿਆ, ਪਿਓ ਗਿਆ। ਦੂਜਾ ਜਦੋਂ ਐਮਪੀ ਤਾਂ ਬਣ ਗਿਆ ਜੀ, ਘਰ ਨਹੀਂ ਸੀ ਮਿਲਿਆ। ਮੈਂ ਚਾਹੁੰਦਾ ਮੇਰੀ ਮਾਂ ਮੇਰੇ ਨਾਲ ਰਵੇ। ਹੁਣ ਦੇਖੇ ਜਰਾ ਰਾਜ ਭਾਗ, ਉਹ ਗੋਲੀ ਚੱਲ ਗਈ, ਉਹ ਹੇਰਵੇ ਨਾਲ ਮਰ ਗਈ। ਮੈਂ ਬਥੇਰਾ ਕਿਹਾ, ਮੈਂ ਕਿਹਾ ਮਾਂ ਸੜਕ 'ਚ ਖੜਾ ਫਾਇਰ ਕਰਦਾ, ਉਹ ਟੀਵੀ 'ਚ। ਕਹਿੰਦੀ ਨਹੀਂ, ਤੂੰ ਬਹੁਤ ਕੁੱਤੇ ਕੰਮ 'ਚ ਪੁੱਤ। ਉਹ ਵੀ ਚਲੇ ਗਿਆ, ਮਾਂ ਪਿਓ ਚਲੇ ਗਏ, ਚਾਚੇ ਤਾਏ ਚਲੇ ਗਏ, ਮਾਮੇ ਚਲੇ ਗਏ। ਪਿੰਡ ਗਿਆ, ਚਿੱਟੀਆਂ ਚੁੰਨੀਆਂ ਦੇਖੀਆਂ, ਮੈਂ ਕਿਹਾ ਸਾਰੇ ਕਿੱਥੇ ਚਲੇ ਗਏ ਯਾਰ। ਬਸ ਉਹਨੂੰ ਮਤਲਬ ਹੋਰ ਬਾਕੀ ਸਾਰਾ ਠੀਕ ਹੈ, ਅਦਰਵਾਈਜ਼ ਮੈਨੂੰ ਕੋਈ ਦੁੱਖ ਨਹੀਂ, ਕੋਈ ਹੇਰਵਾ ਨਹੀਂ।
ਤੁਹਾਨੂੰ ਕਦੀ ਐਂ ਲੱਗਿਆ ਕਿ ਮੈਂ ਆਪਣੇ ਪ੍ਰੋਫੈਸ਼ਨ 'ਚ ਕਿੱਤੇ 'ਚ ਇੰਨਾ ਮਸ਼ਰੂਫ ਰਿਹਾ ਕਿ ਰਿਸ਼ਤੇ ਖੁੱਸ ਗਏ?
ਬਹੁਤ ਲੱਗਦਾ। ਭਾਈ ਮਰਨ ਤੇ ਜਾਂਦੀਆਂ ਭੱਜ ਬਾਵਾਂ, ਭਾਈ ਗਿਆ ਜਿੱਡੀ ਕੋਈ ਹਾਰ ਨਹੀਂ ਆ। ਇਹ ਬਾਅਦ ਚ ਪਤਾ ਲੱਗਦਾ ਬੰਦਿਆਂ ਦੀ ਵੈਲਿਊ ਦਾ, ਜਦੋਂ ਤੁਹਾਡੇ ਕੋਲ ਨਹੀਂ ਰਹਿੰਦੇ। ਤੇ ਉਹ ਵੀ ਚਲੇ ਗਿਆ, ਮਾਂ ਪਿਓ ਚਲੇ ਗਏ, ਚਾਚੇ ਤਾਏ ਚਲੇ ਗਏ, ਮਾਮੇ ਚਲੇ ਗਏ। ਪਿੰਡ ਗਿਆ, ਚਿੱਟੀਆਂ ਚੁੰਨੀਆਂ ਦੇਖੀਆਂ, ਮੈਂ ਕਿਹਾ ਸਾਰੇ ਕਿੱਥੇ ਚਲੇ ਗਏ ਯਾਰ।
ਇਸ ਗੱਲ ਦਾ ਤੁਹਾਨੂੰ ਮਲਾਲ ਹੈ? ਬੰਦੇ
ਇਹ ਸਾਰਿਆਂ ਨਾਲ ਹੁੰਦਾ ਹੋਏਗਾ। ਬਚਪਨ 'ਚ ਭੂਆ ਆ, ਕੋਈ ਫੁੱਫੜ ਆ, ਕੋਈ ਚਾਚਾ ਆ, ਕੋਈ ਤਾਇਆ ਆ, ਮਾਂ ਬਾਪ ਆ, ਦੋਸਤ ਆ ਸਾਰੇ। ਫਿਰ ਇੱਕ ਇੱਕ ਕਰਕੇ ਮੇਲਾ ਵਿਛੜਦਾ ਜਾਂਦਾ। ਫਿਰ
ਤੁਹਾਨੂੰ ਕਦੀ ਐਂ ਲੱਗਿਆ ਕਿ ਮੈਂ ਆਪਣੇ ਪ੍ਰੋਫੈਸ਼ਨ 'ਚ ਕਿੱਤੇ 'ਚ ਇੰਨਾ ਮਸ਼ਰੂਫ ਰਿਹਾ ਕਿ ਰਿਸ਼ਤੇ ਖੁੱਸ ਗਏ?
ਬਹੁਤ ਲੱਗਦਾ। ਮੈਨੂੰ ਲੱਗਦਾ ਮੈਂ ਚੰਗਾ ਪੁੱਤ ਨਹੀਂ ਸਾਬਤ ਹੋਇਆ, ਚੰਗਾ ਪਤੀ ਨਹੀਂ ਸਾਬਤ ਹੋਇਆ, ਚੰਗਾ ਪਿਓ ਨਹੀਂ ਹੋਇਆ। ਫਿਰ ਵੀ ਮੈਨੂੰ ਪਿਆਰ ਕਰਦੇ ਆ। ਪੁੱਤ ਮੇਰੇ ਨਵੀਂ ਨੂੰ ਨਾਂ ਲੈ ਦੋ ਨਾ ਮੇਰਾ, ਉਹਦਾ ਰੰਗ ਲਾਲ ਹੋ ਜਾਂਦਾ। ਡੈਡੀ ਜੀ ਆਖਦਾ, ਡੈਡੀ ਜੀ ਦਾ ਫੋਨ। ਯੁਵਰਾਜ ਵੀ ਇਸੇ ਤਰ੍ਹਾਂ, ਗੈਰੀ ਗੁਰੂ ਵੀ ਇਸ ਤਰ੍ਹਾਂ। ਮਾਂ ਬਾਪ ਮੇਰੇ ਕਹਿੰਦੇ ਸਾਡੇ ਪੁੱਤ ਵਰਗਾ। ਜਦੋਂ ਫਿਰ ਨਾ ਹੋ ਗਿਆ ਮੇਰੇ ਫਾਦਰ ਸਾਹਿਬ, ਖੈਰ ਸਾਰਾ ਕੁਝ ਦੇਖ ਕੇ ਗਏ। ਮਾਂ ਤੇ ਕੈਨੇਡਾ ਚਲੇ ਗਏ ਸੀ।
ਹੂੰ
ਐਵੇਂ ਮੈਂ ਜ਼ਿੱਦ ਕੀਤੀ, ਮੈਂ ਕਿਹਾ ਤੂੰ ਇੱਥੇ ਆ ਜਾ, ਹੁਣ ਮੈਂ ਐਮਪੀ ਬਣ ਗਿਆ।
ਹੂੰ
ਉਹ ਅਜੇ ਬਣੇ ਸੀ ਦੋ ਤਿੰਨ ਮਹੀਨੇ, ਉਹ ਫਾਇਰਿੰਗ ਹੋ ਗਈ ਉੱਥੇ, ਛੇ ਫਾਇਰ ਮਾਰਤੇ ਕਿਸੇ ਨੇ ਸਿਰ ਫਿਰੇ ਨੇ। ਉਹ ਮੈਂ ਤਾਂ ਅੱਧਾ ਘੰਟਾ ਪਹਿਲਾਂ ਹੀ ਨਿਕਲ ਗਿਆ ਸੀ।
ਅੱਛਾ ਜੀ।
ਉਹ ਕੁਰਸੀ ਤੇ ਹੀ ਮਾਰਦਾ ਰਿਹਾ ਫਾਇਰ ਪੇ ਦਾ ਪੁੱਤ, ਮੋਦੀ ਸਾਹਿਬ ਦੀ ਫੋ- ਉਹਦੇ ਤੇ ਫੋਟੋ, ਪਤਾ ਨਹੀਂ ਕੀ ਉਹਨੂੰ ਪ੍ਰੋਬਲਮ ਸੀ।
ਹਾਂਜੀ।
ਉਹ ਮਾਂ ਨੇ ਕਿਤੇ ਨਿਊਜ਼ ਦੇਖ ਲਈ, ਕੈਨੇਡੇ ਤੋਂ ਤਾਂ ਆ ਗਈ ਸੀ, ਦਿਲ 'ਚ ਉਹਦੇ ਵਹਿਮ ਪੈ ਗਿਆ।
ਹੂੰ
ਮਹੀਨੇ ਕੁ ਬਾਅਦ ਉਹਦੀ ਡੈਥ ਹੋ ਗਈ।
Very sad. ਹੂੰ
ਸਿਆਸਤ ਨੇ ਬਹੁਤ ਕੁਛ ਆਪਣਾ ਲਿਆ, ਬਹੁਤ ਕੁਛ ਖੋਇਆ ਮੈਂ।
ਜ਼ਿੰਦਗੀ 'ਚ Hans Raj Hans ਨੇ ਗਵਾਇਆ ਕੀ ਹੈ?
ਸਭ ਤੋਂ ਮਹਿੰਗੀ ਚੀਜ਼ ਮੇਰੀ ਮਾਂ ਔਰ ਪਿਓ। ਪਹਿਲਾ ਇਲੈਕਸ਼ਨ ਹਰਿਆ, ਪਿਓ ਗਿਆ। ਦੂਜਾ ਜਦੋਂ ਐਮਪੀ ਤਾਂ ਬਣ ਗਿਆ ਜੀ, ਘਰ ਨਹੀਂ ਸੀ ਮਿਲਿਆ। ਮੈਂ ਚਾਹੁੰਦਾ ਮੇਰੀ ਮਾਂ ਮੇਰੇ ਨਾਲ ਰਵੇ। ਹੁਣ ਦੇਖੇ ਜਰਾ ਰਾਜ ਭਾਗ, ਉਹ ਗੋਲੀ ਚੱਲ ਗਈ, ਉਹ ਹੇਰਵੇ ਨਾਲ ਮਰ ਗਈ। ਮੈਂ ਬਥੇਰਾ ਕਿਹਾ, ਮੈਂ ਕਿਹਾ ਮਾਂ ਸੜਕ 'ਚ ਖੜਾ ਫਾਇਰ ਕਰਦਾ, ਉਹ ਟੀਵੀ 'ਚ। ਕਹਿੰਦੀ ਨਹੀਂ, ਤੂੰ ਬਹੁਤ ਕੁੱਤੇ ਕੰਮ 'ਚ ਪੁੱਤ ਪੈ ਗਿਆ, ਇਸ ਕੰਮ 'ਚ ਪਿਆਰ ਤਾਂ ਕੋਈ ਕਰਦਾ ਨਹੀਂ, ਤੂੰ ਕਿਹੜੇ ਕੰਮ 'ਚ, ਆਪਾਂ ਕਿੱਡੇ ਸੋਹਣਾ ਕੰਮ ਸੀ ਤੇਰਾ।
ਹੂੰ
ਬਸ ਉਹਨੂੰ ਮਤਲਬ ਹੋਰ ਬਾਕੀ ਸਾਰਾ ਠੀਕ ਹੈ, ਅਦਰਵਾਈਜ਼ ਮੈਨੂੰ ਕੋਈ ਦੁੱਖ ਨਹੀਂ, ਕੋਈ ਹੇਰਵਾ ਨਹੀਂ,
ਜ਼ਿੰਦਗੀ 'ਚ ਵੱਡਾ ਦੁੱਖ ਤੁਹਾਨੂੰ ਇਹੀ ਜਾਪਦਾ ਜਾਂ ਕੋਈ ਹੋਰ ਦੁੱਖ ਹੀ ਪਲ ਰਿਹਾ?
ਹੋਰ ਕੋਈ ਦੁੱਖ ਨਹੀਂ।